ਸਾਰੇ ਭੈਣ ਭਰਾ ਚੜ੍ਹਦੀ ਕਲਾ 'ਚ ਹੀ ਹੋਣਗੇ, ਆਸ ਕਰਦਾ ਪ੍ਰਮਾਤਮਾ ਸਾਰੇ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਵੱਡਿਆਂ ਨੂੰ, ਛੋਟਿਆਂ ਨੂੰ, ਭਰਾਵਾਂ ਨੂੰ, ਭੈਣਾਂ ਨੂੰ, ਮਾਤਾਵਾਂ ਨੂੰ ਮੇਰੇ ਵੱਲੋਂ ਗੁਰੂ ਫਤਿਹ ਪ੍ਰਵਾਨ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਰਾਓ ਤੇ ਭੈਣੋ, ਮੈਂ ਇੱਕ ਛੋਟਾ ਜਿਹਾ ਉਪਰਾਲਾ ਕਰਨ ਲੱਗਾ ਤੇ ਆਸ ਆ ਕਿ ਤੁਸੀਂ ਵੀ ਮੈਨੂੰ ਸਪੋਰਟ ਕਰੋਗੇ, ਸਾਥ ਦਿਓਗੇ। ਬੜੀ ਕਿਰਪਾ ਵਾ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀ। ਬੜੇ ਨੀਵੇਂ ਪੱਧਰ ਤੋਂ, ਜ਼ਮੀਨ ਤੇ ਥੱਲੋਂ, ਤੇ ਕਹਿੰਦੇ ਜ਼ਮੀਨੀ ਤੌਰ ਤੇ, ਤੇ ਮੈਂ ਜ਼ਮੀਨ ਦੇ ਥੱਲੇ ਸੀ ਬਿਲਕੁਲ, ਬਹੁਤ ਮੰਦੇ ਹਾਲਾਤ ਰਹੇ ਕਿਸੇ ਸਮੇਂ ਮੇਰੇ। ਅੱਜ ਪਰਮਾਤਮਾ ਦੀ ਬੜੀ ਕਿਰਪਾ ਵਾ ਔਰ ਮੈਂ ਤੇ ਰਣੀਕੇ ਸਾਹਿਬ ਤੋਂ ਸਾਰਾ ਕੁਛ ਮੰਨਦਾ ਵਾਂ, ਮੇਰੇ ਬਹੁਤ ਸਤਿਕਾਰਯੋਗ ਨੇ ਔਰ ਉਹਨਾਂ ਨੇ ਮੈਨੂੰ ਸੇਵਾ ਵੀ ਅਕਾਲੀ ਦਲ ਦੇ ਵਿੱਚ ਦਿੱਤੀ ਆ। ਉਹਨਾਂ ਦੇ ਤਹਿ ਦਿਲੋਂ ਮੈਂ ਧੰਨਵਾਦ, ਬੜੀ ਵਾਰੀ ਹਰ ਵੀਡੀਓ 'ਚ ਮੈਂ ਉਹਨਾਂ ਦਾ ਜ਼ਿਕਰ ਕਰਦਾ। ਹੁਣ ਜਿਹੜੇ ਹਾਲਾਤ ਮੈਂ ਦੇਖੇ ਨੇ, ਉਹ ਤੋਂ ਮੈਂ ਮਹਿਸੂਸ ਕਰਦਾ ਵਾਂ ਕਿ ਗਰੀਬਾਂ ਦੇ ਨਾਲ ਅਕਸਰ ਹੀ ਬਹੁਤ ਜ਼ਿਆਦਾ ਧੱਕੇ ਹੁੰਦੇ ਨੇ ਤੇ ਕਈ ਤੇ ਵਿਚਾਰੇ ਮੁੜ ਕੇ ਗੱਲ ਹੀ ਨਹੀਂ ਕਰਦੇ, ਬਹਿ ਜਾਂਦੇ। ਕਈ ਵਾਰੀ ਇਸ ਤਰ੍ਹਾਂ ਹੁੰਦੇ ਕਿ ਕੋਈ ਮੋਹਤਬਾਰ ਹੁੰਦੇ ਆ, ਕਿਸੇ ਵੀ ਪਾਰਟੀ ਦਾ ਕੋਈ ਮੋਹਤਬਾਰ ਬੰਦਾ ਹੁੰਦਾ, ਉਹ ਗਰੀਬ ਦੀ ਗੱਲ ਨਹੀਂ ਕਰਦਾ, ਗਰੀਬ ਵਿਚਾਰਾ ਹਥਿਆਰ ਸੁੱਟ ਦਿੰਦਾ। ਮੈਂ ਬਹੁਤ ਇਹੋ ਜਿਹੇ ਚਾਂਸ ਵੇਖੇ ਇਹਦੇ 'ਚ, ਕਿਉਂਕਿ ਮੈਨੂੰ ਵੀ ਕਾਫੀ ਸਮਾਂ ਹੋ ਗਿਆ ਇਸ ਕੰਮ ਦੇ ਵਿੱਚ ਵਿਚਰਦੇ ਹੋਏ ਨੇ। ਤੇ ਮੈਨੂੰ ਰਣੀਕੇ ਸਾਹਿਬ ਵੱਲੋਂ ਸੀਨੀਅਰ ਮੀਤ ਪ੍ਰਧਾਨ ਅੰਮ੍ਰਿਤਸਰ ਸ਼ਹਿਰੀ ਬਣਾਇਆ। ਬੜੇ ਚਿਰ ਦਾ ਮੈਂ ਸਾਰੇ ਇਲਾਕੇ ਦੇ ਵਿੱਚ ਗਿਆ ਵਾਂ, ਦੇਖਿਆ, ਉੱਚੀ ਨੀਵੀਂ ਜਗ੍ਹਾ ਵੇਖੀ ਆ, ਕਿਸੇ ਦੀ ਧੀ ਦੁਖੀ, ਕਿਸੇ ਦਾ ਪਰਿਵਾਰ ਦੁਖੀ, ਕਿਸੇ ਦੇ ਬੱਚੇ ਨਸ਼ੇ ਕਰ ਰਹੇ। ਔਰ ਸਭ ਤੋਂ ਵੱਡੀ ਗੱਲ ਹੈ ਕਿ ਗਰੀਬ ਦੀ ਸੁਣਵਾਈ ਨਹੀਂ ਜੇ ਕਿਤੇ ਹੁੰਦੀ। ਜੇ ਮੈਂ ਗਲਤ ਹਾਂ ਤਾਂ ਮੈਨੂੰ ਦੱਸਿਓ ਕਮੈਂਟ 'ਚ। ਗਰੀਬ ਦੀ ਕਿਤੇ ਸੁਣਵਾਈ ਨਹੀਂ ਹੈਗੀ, ਸਾਰੇ ਸਰਮਾਏਦਾਰ ਦੇ ਮਗਰ ਲੱਗਦੇ ਆ ਤੇ ਪੈਸੇ ਵਾਲਿਆਂ ਦੀ ਗੱਲ ਕਰਦੇ। ਗਰੀਬ ਵਿਚਾਰਾ ਪਰੇ ਪੰਚਾਇਤ ਦੇ ਵਿੱਚ ਵੀ ਆਪਣੀ ਬੇਇੱਜ਼ਤੀ ਕਰਵਾ ਕੇ ਆ ਜਾਂਦਾ, ਉਹਦੀ ਸੁਣਦਾ ਕੋਈ ਨਹੀਂ ਹੈ, ਉਹਦੇ ਨਾਲ ਨਹੀਂ ਕੋਈ ਤੁਰ ਕੇ ਤਿਆਰ। ਇਹੋ ਜਿਹੇ ਹਾਲਾਤ ਬਣ ਗਏ ਨੇ। ਮੈਂ ਇੱਕ ਉਪਰਾਲਾ ਕੀਤਾ ਵਾ, ਬਾਬੇ ਮੇਜਰ ਸਿੰਘ ਜਿਹੜੇ ਆਪਣੇ ਨੇ ਤਰਨਾ ਦਲ ਦੇ ਮੁਖੀ ਨੇ, ਬੜੀ ਕਿਰਪਾ ਉਹਨਾਂ ਦੇ ਉੱਤੇ ਪ੍ਰਮਾਤਮਾ ਦੀ, ਸੱਚੇ ਪਾਤਸ਼ਾਹ ਦੀ, ਬੜੀਆਂ ਲੋਕਾਂ ਦੇ ਇਹਨਾਂ ਦੇ ਮਸਲੇ ਹੱਲ ਕਰਾਏ। ਮੈਂ ਉਹਨਾਂ ਨੂੰ ਬੇਨਤੀ ਕੀਤੀ ਸੀ, ਮੈਂ ਬਾਬਾ ਜੀ ਮੇਰੇ ਤੇ ਵੀ ਕਰੋ ਕਿਰਪਾ ਕਿ ਲੋਕਾਂ ਦੇ ਮਸਲੇ ਜਿਹੜੇ ਆ ਕੁਛ ਤੁਹਾਡੇ ਸਹਿਯੋਗ, ਸਾਰੇ ਉਹਨਾਂ ਦੇ ਸਹਿਯੋਗ ਦੇ ਨਾਲ। ਜੇ ਕੋਈ ਕਹੇ ਕਿ ਇਕੱਲਾ ਚਰਨ ਸਿੰਘ ਜੋਧਪੁਰੀ ਮਸਲਾ ਹੱਲ ਕਰਦੇ ਤੇ ਹੋਣਾ ਨਹੀਂ। ਇਹਦੇ ਵਿੱਚ ਪ੍ਰਸ਼ਾਸਨ ਦਾ ਸ- ਸਹਿਯੋਗ ਵੀ ਚਾਹੀਦਾ ਵਾ, ਨਿਹੰਗ ਸਿੰਘ ਜਥੇਬੰਦੀ ਦਾ ਵੀ ਸਹਿਯੋਗ ਚਾਹੀਦਾ। ਬਾਬਾ ਜੀ ਨੇ ਤੇ ਅ, ਕਿਹਾ ਚਲੋ ਸਾਡੇ ਵੱਲੋਂ ਪੂਰਾ ਸਹਿਯੋਗ ਮਿਲੂਗਾ। ਹਰ ਇੱਕ ਪਾਸੋਂ ਇਹਦੇ ਸਹਿਯੋਗ ਦੀ ਜ਼ਰੂਰਤ ਵਾ। ਆਪਾਂ ਇੱਕ ਇਹੋ ਜਿਹਾ ਯੂਨਿਟ ਤਿਆਰ ਕਰਨ ਲੱਗੇ ਆ, ਜਿੱਥੇ ਵੀ ਕਿਸੇ ਨਾਲ ਕੋਈ ਧੱਕਾ ਹੁੰਦਾ, ਕਿਸੇ ਧੀ ਨਾਲ, ਭੈਣ ਦੇ ਨਾਲ। ਇਹ ਜ਼ਰੂਰੀ ਨਹੀਂ ਕਿ ਕੁੜੀ ਦੇ ਵਿੱਚ ਹੀ ਨੁਕਸ ਹੋਵੇ, ਮੁੰਡੇ 'ਚ ਹੀ ਨੁਕਸ ਹੋਵੇ। ਕਈ ਥਾਵਾਂ ਤੇ ਕੁੜੀਆਂ 'ਚ ਵੀ ਨੁਕਸ ਹੁੰਦਾ ਜੇ। ਕਈਆਂ ਦੇ ਕੇਸ ਬੜੇ ਬੜੇ ਚਿਰਾਂ ਤੇ ਲਮਕੇ ਪਏ ਨੇ। ਕੋਈ ਐਸਾ ਕੰਮ ਕਰੀਏ ਕਿ ਜਿਹਦੇ ਨਾਲ ਸਮਾਜ ਦਾ ਭਲਾ ਹੋ ਸਕੇ। ਆਪਣੇ ਘਰ ਨੂੰ ਤੇ ਹਰੇਕ ਹੀ ਕਰਦਾ ਵਾ। ਜਿੱਥੇ ਸਮਾਜ ਦਾ ਭਲਾ ਹੋ ਸਕੇ, ਜਿੱਥੇ ਕਿਸੇ ਗਰੀਬ ਨੂੰ ਕੋਈ ਮਦਦ ਮਿਲ ਸਕੇ, ਇਨਸਾਫ ਮਿਲ ਸਕੇ। ਮੈਂ ਇੱਕ ਕੋਸ਼ਿਸ਼ ਕਰ ਰਿਹਾ ਕਿ ਬਾਬਾ ਮੇਜਰ ਸਿੰਘ ਜੀ ਸੋਢੀ, ਮੁਖੀ ਅ, ਦਸ਼ਮੇਸ਼ ਤਰਨਾ ਦਲ ਦੇ ਸਹਿਯੋਗ ਦੇ ਨਾਲ, ਉਹਨਾਂ ਦੀ ਜਥੇਬੰਦੀ ਵੱਲੋਂ, ਨਿਹੰਗ ਸਿੰਘ ਜਥੇਬੰਦੀ ਵੱਲੋਂ, ਦਲ ਪੰਥ ਵੱਲੋਂ ਸਹਿਯੋਗ ਲੈ ਕੇ ਤੇ ਪਾਰਟੀ ਨਾਲ ਤੇ ਮੈਂ ਵੈ- ਵੈਸੇ ਜੁੜਿਆ ਤੇ ਮੈਂ ਲੋਕਾਂ ਦੇ ਵਿੱਚ ਵਿਚਰ ਕੇ ਲੋਕਾਂ ਦੇ ਜਿਹੜੇ ਮਸਲੇ ਪਹਿਲ ਦੇ ਆਧਾਰ ਤੇ ਆਪ ਕਰਵਾਵਾਂ, ਕਿਉਂਕਿ ਮੈਂ ਦੁਖੀ ਰਿਹਾ, ਮੈਂ ਵੇਖਿਆ। ਜਿਹਨੇ ਦੁੱਖ ਵੇਖਿਆ ਹੁੰਦਾ ਉਹਨੂੰ ਪਤਾ ਹੁੰਦਾ, ਜਿਹਨੇ ਦੇਖਿਆ ਨਹੀਂ ਆ ਉਹਨੂੰ ਉਹ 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 ਤੇ ਇਸ ਕੰਮ 'ਚ ਕਦੀ ਆਊਗਾ ਨਹੀਂ ਤੇ ਨਾ ਉਹਨੂੰ ਲੋੜ ਹੀ ਆ। ਮੈਂ ਆਪਣੇ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਜੇ ਕਿਸੇ ਦਾ ਕੋਈ ਇਹੋ ਜਿਹਾ ਕੇਸ ਹੈਗਾ, ਉਹ ਮੇਰੇ ਨਾਲ ਸੰਪਰਕ ਕਰੇ। ਮੇਰਾ ਮੋਬਾਈਲ ਨੰਬਰ ਹੈ ਚੁਰਾਸੀ ਤਿੰਨ ਸੌ ਇਕਹੱਤਰ ਇੱਕੀ ਨੌਂ ਛਿਹੱਤਰ ਤੇ ਮੈਂ ਆਪਣਾ YouTube ਇੱਕ ਚੈਨਲ ਬਣਾਇਆ। ਉਸੇ ਵੇਲੇ ਖਬਰ ਮੈਨੂੰ ਜਿਹੜੀ ਆਪਣੇ ਚੈਨਲ ਚੈਨਲ ਦੇ ਉੱਤੇ ਚਲਾ ਦੇਣੀ। ਇਹ ਨਹੀਂ ਕਿ ਅਖਬਾਰ ਨੂੰ ਦੇਣਾ ਜੀ, ਅਖਬਾਰ ਵਾਲੇ ਨੂੰ ਕੋਈ ਮਾਇਆ ਸ਼ਾਇਆ ਜਿੱਦਾਂ ਚੱਲਦਾ, ਜੋ ਤੁਹਾਨੂੰ ਸਾਰਾ ਗੱਲ ਦਾ ਪਤਾ, ਕੁਛ ਨਹੀਂ, ਨਾ ਕੋਈ ਲੈਣਾ ਨਾ ਕੋਈ ਦੇਣਾ। ਆਪਣੇ ਵੀਡੀਓ ਤੇ ਬਣਾਉਣੀ ਤੇ ਆਪਣੇ ਚੈਨਲ ਤੇ ਇਹਨੂੰ ਅਪਲੋਡ ਕਰ ਦੇਣੀ। ਇਹਦੇ ਵਿੱਚ ਪ੍ਰਸ਼ਾਸਨ ਦਾ ਵੀ ਸਹਿਯੋਗ ਲੈਣਾ, ਦਲ ਪੰਥ ਦਾ ਵੀ ਸਹਿਯੋਗ ਲੈਣਾ ਵਾ, ਅ, ਧਾਰਮਿਕ ਜਥੇਬੰਦੀਆਂ, ਹੋਰ ਵੀ ਸਮੁੱਚੀ ਜਥੇਬੰਦੀਆਂ ਦਾ ਸਹਿਯੋਗ ਲੈ ਕੇ ਇੱਕ ਇਹੋ ਜਿਹਾ ਯੂਨਿਟ ਬਣਾ ਦੇਣਾ ਬਣਾਉਣਾ ਵਾ ਜਿਹਦੇ ਨਾਲ ਕਿ ਲੋਕਾਂ ਦੇ ਮਸਲੇ ਹੱਲ ਹੋ ਸਕਣ। ਉਹ ਤਾਂ ਬਾਬਾ ਜੀ ਪਹਿਲ ਦੇ ਆਧਾਰ ਤੇ ਕਰ ਰਹੇ ਨੇ ਔਰ ਬਾਬਾ ਜੀ ਨਾਲ ਮੈਂ ਬੇਨਤੀ ਵੀ ਕੀਤੀ ਹੈ, ਅ, ਉਹਨਾਂ ਨੇ ਆ ਜਾਣਾ ਅਠਾਈ ਤਰੀਕ ਨੂੰ ਹੋਲੇ ਮਹੱਲੇ ਤੋਂ, ਮਤਲਬ ਇਹ ਕੰਮ ਸਟਾਰਟ ਆ। ਕਈ ਵਾਰੀ ਹਾਲਾਤ ਬੰਦੇ ਦੇ ਇਦਾਂ ਦੇ ਹੋ ਜਾਂਦੇ ਆ, ਹਕੀਕਤ ਦੱਸ ਰਿਹਾ ਕਿ ਉਹ ਸਭ ਕੁਝ ਕਰਨ ਦੇ ਬਾਵਜੂਦ ਵੀ ਕੁਛ ਨਹੀਂ ਕਰ ਸਕਦਾ।
ਲੋਕਾਂ ਦੀਆਂ ਧੀਆਂ ਭੈਣਾਂ ਲੋਕਾਂ ਦੇ ਘਰਾਂ 'ਚ, ਦੂਜਿਆਂ ਦੇ ਘਰਾਂ 'ਚ ਭਾਂਡੇ ਮਾਂਜਣ ਜਾਂਦੀਆਂ, ਕੰਮ ਕਰਦੀਆਂ, ਬੰਦੇ ਕੰਮ ਨਹੀਂ ਕਰਦੇ, ਨਸ਼ੇੜੀ ਹੈ। ਜਿੱਥੇ ਬੰਦਿਆਂ 'ਚ ਨੁਕਸ ਵਾ, ਉੱਥੇ ਜਨਾਨੀਆਂ 'ਚ ਵੀ ਕਾਫੀ ਨੁਕਸ ਵੇਖਣ ਨੂੰ ਮਿਲਦਾ। ਇਹ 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 ਸਾਰਿਆਂ ਨੂੰ ਪਤਾ। ਸੋ ਜੇ ਕੋਈ ਇਹੋ ਜਿਹਾ ਦੁੱਖ ਝੱਲਣ ਡਿਆ ਜਾਂ ਕਿਸੇ ਨਾ ਕਿਸੇ ਪ੍ਰਕਾਰ ਦੀ ਕੋਈ ਵਧੀਕੀ ਹੁੰਦੀ ਹੈ, ਉਹ ਦਾਸ ਨਾਲ ਸੰਪਰਕ ਕਰੇ। ਦਾਸ ਸਾਰਿਆਂ ਦੇ ਸਹਿਯੋਗ ਦੇ ਨਾਲ ਪਹਿਲ ਦੇ ਆਧਾਰ ਤੇ ਮਸਲੇ ਨੂੰ ਹੱਲ ਕਰੂਗਾ। ਇਹਦੇ ਵਿੱਚ ਨਾਲ ਤੇ ਸੰਗਤ ਦਾ ਭਲਾ, ਨਾਲੇ ਆਪਣਾ ਭਲਾ, ਨਾਲੇ ਇਹਦੇ ਨਾਲ ਸੰਗਤ ਜੁੜਦੀ ਹੈ ਔਰ ਸੰਗਤ ਜੁੜਨ ਦੇ ਨਾਲ ਦਾ ਸਭ ਤੋਂ ਵਧੀਆ ਤਰੀਕਾ ਇਹ ਹੈ, ਨਾਲੇ ਪੁੰਨ, ਨਾਲੇ ਫਲੀਆਂ, ਨਾਲੇ ਦੋ ਦੋ, ਨਾਲੇ ਚੋਪੜੀਆਂ। ਬੜੀ ਕਿਰਪਾ ਸੱਚੇ ਪਾਤਸ਼ਾਹ ਜੀ, ਅਸੀਂ ਭਲਾ ਕਰਾਂਗੇ ਤੇ ਉਹ ਪ੍ਰਮਾਤਮਾ ਕਿਸੇ ਗੱਲੋਂ ਰਹਿਣ ਨਹੀਂ ਦਿੰਦਾ। ਔਰ ਅੰਮ੍ਰਿਤਸਰ ਸ਼ਹਿਰੀ ਦੇ ਵਿੱਚ ਪੰਜ ਹਲਕੇ ਪੈਂਦੇ ਆ, ਪੰਜਾਂ ਹਲਕਿਆਂ 'ਚ ਤਾਂ ਮੈਂ ਜਾ ਸਕਦਾ, ਫਿਰ ਵੀ ਮੈਂ ਇੱਕ ਵਾਰੀ ਰਣੀਕੇ ਸਾਹਿਬ ਦੇ ਧਿਆਨ ਦੇ ਵਿੱਚ ਲਿਆ ਕੇ, ਕਿਉਂਕਿ ਉਹਨਾਂ ਨੂੰ ਦੱਸਣਾ ਜ਼ਰੂਰੀ ਕਿ ਮੈਂ ਕੰਮ ਕਰਨ ਲੱਗਾ। ਕਿਸੇ ਨਾਲ ਵਧੀਕੀ ਕਿਸੇ ਪ੍ਰਕਾਰ ਦੀ ਵੀ ਹੁੰਦੀ ਆ, ਉਹ ਇੱਕ ਵਾਰੀ ਦਾਸ ਨੂੰ ਵੀ ਸੇਵਾ ਦਾ ਮੌਕਾ ਦੇਣ ਦੀ ਕਿਰਪਾਲਤਾ ਕਰਨੀ। ਉੱਦਾਂ ਵੀ ਤੇ ਤੁਸੀਂ ਹਰ ਇੱਕ ਪਾਸੇ ਹੱਥ ਪੈਰ ਬੰਦਾ ਮਾਰਦਾ ਹੀ ਹੈ, ਫਸਿਆ ਕਹਿੰਦਾ ਮਰਤਾ ਕਿਆ ਨਹੀਂ ਕਰਤਾ। ਤੇ ਦੂਸਰਾ ਮੇਰਾ you YouTube channel ਆ, ਉਹ YouTube 'ਤੇ ਜਾ ਕੇ ਚੰਨਣ ਸਿੰਘ ਬਿਆਸੀ ਇਕਤਾਲੀ ਨੰਬਰ ਆ ਮੇਰਾ, ਮੇਰਾ ਲੋਗੋ ਨਾਲ ਫੋਟੋ ਲੱਗੀ ਆ, ਉਹਨੂੰ ਸਬਸਕ੍ਰਾਈਬਰ ਕਰੋ, ਨਾਲ ਹੀ ਟੱਲੀ ਵਾਲਾ ਉਹ ਜਿਹੜਾ ਹੈਗਾ ਜਿਹੜਾ ਬਟਨ ਉਹ ਨੱਪ ਦਿਓ ਤਾਂ ਕਿ ਮੇਰੀ ਸਾਰੀਆਂ ਵੀਡੀਓ ਤੁਹਾਡੇ ਤੱਕ ਆ ਆਉਣ ਤੇ ਤੁਸੀਂ ਮੇਰਾ ਸਹਿਯੋਗ ਦਿਓ। ਮੈਂ ਤੁਹਾਡੇ ਸੇਵਾ ਦੇ ਵਿੱਚ ਚੌਵੀ ਘੰਟੇ ਹਾਜ਼ਰ ਹਾਂ। ਮੈਂ ਕਦੀ ਕਿਸੇ ਨੂੰ ਇਹ ਨਹੀਂ ਕਹਿੰਦਾ ਕਿ ਮੇਰੇ ਕੋਲ ਟਾਈਮ ਨਹੀਂ ਆ ਜਾਂ ਮੈਂ ਹੁਣ ਨਹੀਂ ਜਾਣਾ, ਠਹਿਰ ਨਹੀਂ ਠਹਿਰ ਕੇ ਜਾਣਾ ਜਾਂ ਕੱਲ੍ਹ ਆਵਾਂਗੇ ਜਾਂ ਪਰਸੋਂ, ਐਟ ਏ ਟਾਈਮ ਜਦੋਂ ਮਰਜ਼ੀ ਤੁਸੀਂ ਕਰੋ। ਇਹ ਨਾ ਹੋਵੇ ਹੋਵੇ ਕਿ ਮੈਂ ਕਿਤੇ ਆਪ ਫਸਿਆ ਵਾਂ ਤਾਂ ਫਿਰ ਅੱਗਾ ਪਿੱਛਾ ਕਰ ਦੇਣਾ, ਨਹੀਂ ਤੇ ਮੈਂ ਚੌਵੀ ਘੰਟੇ ਭਰਾਓ ਨਾਲ ਤੁਰਨ ਨੂੰ ਤਿਆਰ ਆ। ਕਿਸੇ ਵਰਗ ਦਾ, ਕਿਸੇ ਧਰਮ ਦਾ, ਕਿਸੇ ਵੀ ਪਾਸੇ ਦਾ ਬੰਦਾ ਹੋਵੇ ਤੇ ਬਸ ਸਮਾਜ ਸੇਵਾ ਧਨ ਤੇ ਨਹੀਂ ਤਨੋਂ ਮਨੋਂ ਮੈਂ ਕਰ ਸਕਦਾ ਔਰ ਸੰਗਤਾਂ ਦੇ ਸਹਿਯੋਗ ਦੇ ਨਾਲ, ਮਹਾਂਪੁਰਖਾਂ ਦੇ ਸਹਿਯੋਗ ਦੇ ਨਾਲ ਮੈਂ ਇਹ ਮਸਲੇ ਹੱਲ ਕਰਾਉਣ ਦਾ ਇੱਕ ਯਤਨ ਕਰ ਰਿਹਾ, ਜਰੀਆ ਬਣਾ ਰਿਹਾ ਤੇ ਬਸ ਸਹਿਯੋਗ ਦੇਣ ਦੀ ਕਿਰਪਾਲਤਾ ਕਰਨੀ। ਨੰਬਰ ਮੈਂ ਤੁਹਾਨੂੰ ਦੱਸਤਾ, ਚੁਰਾਸੀ ਤਿੰਨ ਇਕਹੱਤਰ ਇੱਕੀ ਨੌ ਛਿਹੱਤਰ, ਤੇ YouTube channel ਮੇਰਾ ਚੰਨਣ ਸਿੰਘ ਬਿਆਸੀ ਇਕਤਾਲੀ ਨੰਬਰ ਆ ਮੇਰਾ YouTube ਦਾ ਚੈਨਲ ਦਾ, ਇਹਨੂੰ ਸਬਸਕ੍ਰਾਈਬਰ ਕਰੋ ਤੇ ਨੋਟੀਫਿਕੇਸ਼ਨ ਵਾਲਾ ਟੱਲੀ ਵਾਲਾ ਬਟਨ ਨੂੰ ਦੱਬ ਦਿਓ ਨਾਲ ਹੀ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੇਵਾ ਦਾ ਮੌਕਾ ਦੇਣਾ, ਬਹੁਤ ਬਹੁਤ ਮਿਹਰਬਾਨੀ ਹੋਵੇਗੀ ਜੀ।